ਮੀਟਿੰਗਾਂ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਮੀਟਿੰਗਾਂ ਦੇ ਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
CM ਸਾਡਾ ਲਾਈਵ ਮੁੱਦਾ ਹੀ ਬੋਲ ਕੇ ਗਿਆ, ਕਹਿੰਦਾ ਮੈਨੂੰ ਯਾਦ ਆ, ਤੁਹਾਡੇ ਬਾਕੀਆਂ ਨੂੰ ਰੱਖ ਲਿਆ ਤੇ ਤੁਹਾਡੀ ਵਾਰੀ ਵੀ ਆਊਗੀ। ਕਹਿੰਦਾ ਮੇਰੇ ਯਾਦ ਆ। ਪਹਿਲ ਸਾਨੂੰ ਗੱਡੀ ਰੋਕ ਕੇ, ਜਲੰਧਰ ਗੱਡੀ ਰੋਕ ਕੇ ਨੇ ਸਾਨੂੰ ਕਿਹਾ ਵੀ ਮੇਰੇ ਤੇ ਵਿਸ਼ਵਾਸ ਹੀ ਰੱਖੋ, ਮੈਨੂੰ ਪਤਾ ਤੁਸੀਂ ਟੈਂਕੀਆਂ ਟਾਵਰਾਂ ਚੜ੍ਹੇ ਆ, ਬਹੁਤ ਦੁਖੀ ਹੋ, ਪੁਰਾਣੀਆਂ ਸਰਕਾਰਾਂ ਸਤਾਏ ਹੋਏ ਹੋ, ਮੈਂ ਤੁਹਾਡਾ ਹੱਲ ਕਰੂੰਗਾ। ਉਹ ਅੱਜ ਕੱਲ੍ਹ ਨੂੰ ਮੇਰੇ ਸਾਲ ਹੋ ਚੱਲਿਆ ਜੀ, ਸਾਲ ਤੋਂ ਉੱਤੇ ਹੀ ਹੋ ਚੱਲਿਆ। ਤੇ ਚੰਡੀਗੜ੍ਹ ਦੇ ਅਸੀਂ ਇੰਨੇ ਵੀ ਗੇੜੇ ਮਾਰ ਲਏ ਨਵਰਾਜ ਬਰਾੜ ਕੋਲੋਂ ਵੀ ਅਸੀਂ ਕਹਿੰਦੇ ਆ ਵੀ 2-3 ਲੱਖ ਰੁਪਈਆ ਅਸੀਂ ਨਵਰਾਜ ਬਰਾੜ ਨੂੰ ਮਿਲਣ ਮਿਲ ਸੀ ਉੱਥੇ ਖਾਲਸਾ ਜੀ। ਇੱਥੋਂ ਮੀਟਿੰਗ ਨਵਰਾਜ ਬਰਾੜ ਨੇ ਸਾਨੂੰ ਕਹਿੰਦੇ ਅੱਜ ਆ ਜੀ, CM ਨਾਲ ਅੱਜ ਬਣਾਉਂਦੇ ਆ, ਕੱਲ੍ਹ ਬਣਾਉਂਦੇ ਆ, ਬਾਕੀ ਸਾਨੂੰ ਉਹਨੇ ਕਦੇ ਬੁਲਾਇਆ ਨਹੀਂ।
ਦੇ ਵਿੱਚੋਂ ਕੁਛ ਨਿਯੁਕਤੀ ਪੱਤਰ ਮਿਲੇ ਨੇ ਕਿਸੇ ਨੂੰ?
ਹਾਂਜੀ ਸਰ, ਸਾਡੇ ਆ 2022 ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ 300 ਪਲੱਸ ਕੈਂਡੀਡੇਟ ਆਮ ਸਰਕਾਰ ਦੀ ਪਾਰਟੀ 'ਚ ਇਹਨਾਂ ਨੇ ਬੁਲਾਇਆ, ਨਾਲ ਬਰਾਬਰ ਹੀ ਮੈਰਿਟ ਆ, ਬਰਾਬਰ ਨੰਬਰ ਆ, ਸਾਡੀ ਵੈਰੀਫਿਕੇਸ਼ਨ ਬਕਾਇਦਾ ਸਾਡੇ ਮੈਰਿਟ ਨੰਬਰ ਲੱਗੇ ਆ ਸਾਰੀ।
ਕਿੰਨੇ?
ਅਸੀਂ ਸਾਰੇ ਐਲੀਜੀਬਲ ਸਰ। ਕਦੇ ਇੱਕ ਬੁਲਾ ਲੈਂਦੇ, ਕਦੇ ਕੀ ਬੁਲਾ ਲੈਂਦੇ। ਜੇ ਹੈੱਡਕੁਆਟਰ ਜਾਈਦਾ, ਉਹ ਕਹਿੰਦੇ ਤੁਹਾਡੇ ਕੋਲ, ਸਾਡੇ ਕੋਲ ਤਾਂ ਪੋਸਟ ਹੀ ਹੈ ਨਹੀਂ। ਜੇ ਪੋਸਟ ਹੈ ਨਹੀਂ ਤਾਂ ਫਿਰ ਸਾਡਾ 300 ਕੈਂਡੀਡੇਟ ਕਿਉਂ ਬੁਲਾਇਆ?
ਹੁਣ ਕਿੰਨੇ ਤੁਸੀਂ ਕਿੰਨੇ ਰਹਿ ਗਏ ਬਾਕੀ?
ਅਸੀਂ ਤਕਰੀਬਨ ਹੁਣ ਕੁੜੀਆਂ ਮੁੰਡੇ ਮਿਲਾ ਕੇ 400-500 ਜਣੇ ਆ ਜੀ। ਬਾਕੀ ਬਾਹਰ ਬਾਕੀ ਟੋਟਲ ਦਾ ਅਸੀਂ ਜਿਹੜੇ ਜੁਆਇਨ ਕਰਾਂਗੇ, ਅਸੀਂ 150-200 ਜਣਾ ਜਿਹੜਾ ਜੁਆਇਨ ਹੀ ਕਰੂਗਾ ਜੀ।
ਹੁਣ ਤੁਹਾਨੂੰ ਕੀ ਕਹਿੰਦੇ ਨੇ, ਕੀ ਗੱਲਬਾਤ ਹੋਈ ਲਾਇਆ ਕੋਈ?
CM ਸਾਹਿਬ ਨੂੰ ਮਿਲੇ ਆ ਜੀ ਸਰ, ਸਾਨੂੰ ਕਹਿੰਦੇ ਇੱਕ ਮਹੀਨੇ 'ਚ ਹੱਲ ਹੋ ਜਾਊਗਾ ਜੀ। ਅੱਧਿਆਂ ਨੂੰ ਬੁਲਾ ਲਿਆ ਜੀ, ਅੱਧਿਆਂ ਨੂੰ ਵਿੱਚੇ ਛੱਡਦਾ ਜੀ।